ਅੱਜ ਅਸੀਂ ਇੱਕ ਅਜਿਹੀ ਮਠਿਆਈ ਬਣਾ ਕੇ ਤਿਆਰ ਕਰਾਂਗੇ ਜਿਸ ਨੂੰ ਖਾ ਕੇ ਤੁਸੀਂ ਬਾਜ਼ਾਰ ਤੋਂ ਮਠਿਆਈ ਲਿਆਉਣਾ ਭੁੱਲ ਜਾਓਗੇ। ਐਨੀ ਟੇਸਟੀ ਇਹ ਬਣ ਕੇ ਤਿਆਰ ਹੁੰਦੀ ਹੈ। ਇਸ ਮਠਿਆਈ ਨੂੰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਇੱਕ ਬਾਉਲ ਦੇ ਵਿੱਚ ਅੱਧੀ ਕੌਲੀ ਨਾਰੀਅਲ ਦਾ ਬੂਰਾ ਪਾ ਲਵਾਂਗੇ, ਇੱਕ ਕੌਲੀ ਮਿਲਕ ਪਾਊਡਰ ਪਾ ਲਵਾਂਗੇ, ਸਵਾਦ ਅਨੁਸਾਰ ਪੀਸੀ ਹੋਈ ਚੀਨੀ ਪਾ ਲਵਾਂਗੇ। ਤਿੰਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ। ਪੌਣੀ ਕੌਲੀ ਤਾਜ਼ੀ ਮਲਾਈ ਲੈ ਲਵਾਂਗੇ। ਤਾਜ਼ੀ ਮਲਾਈ ਨੂੰ ਅਸੀਂ ਇਹਨਾਂ ਚੀਜ਼ਾਂ ਵਿੱਚ ਪਾ ਕੇ ਮਿਕਸ ਕਰਦੇ ਹੋਏ ਇੱਕ ਡੋ ਬਣਾ ਕੇ ਤਿਆਰ ਕਰ ਲਵਾਂਗੇ। ਇੱਥੇ ਅਸੀਂ ਡੋ ਨੂੰ ਬਣਾ ਕੇ ਤਿਆਰ ਕਰ ਲਿਆ ਹੈ। ਮਠਿਆਈ ਵਿੱਚ ਭਰਨ ਦੇ ਲਈ ਹੁਣ ਅਸੀਂ ਫੀਲਿੰਗ ਤਿਆਰ ਕਰਾਂਗੇ। ਉਸ ਦੇ ਲਈ ਇੱਕ ਕੌਲੀ ਅਸੀਂ ਬਰੀਕ ਕੱਟੇ ਹੋਏ ਇੱਥੇ ਬਦਾਮ ਲੈ ਲਵਾਂਗੇ, ਇੱਕ ਚਮਚ ਤਾਜ਼ੀ ਮਲਾਈ ਪਾ ਲਵਾਂਗੇ ਤੇ ਮਿਕਸ ਕਰ ਲਵਾਂਗੇ। ਸਾਡੀ ਫੀਲਿੰਗ ਬਣ ਕੇ ਤਿਆਰ ਹੋ ਗਈ ਹੈ। ਹੁਣ ਅਸੀਂ ਤਿਆਰ ਕੀਤੇ ਹੋਏ ਡੋ ਨੂੰ ਲੈ ਲਵਾਂਗੇ ਤੇ ਟਰੇ ਦੇ ਉੱਪਰ ਸੈੱਟ ਕਰ ਲਵਾਂਗੇ। ਅਸੀਂ ਇੱਥੇ ਇੱਕ ਪਤਲੀ ਲੇਅਰ ਬਣਾ ਕੇ ਤਿਆਰ ਕਰ ਲਵਾਂਗੇ। ਤਿਆਰ ਕੀਤੀ ਹੋਈ ਸਾਰੀ ਫੀਲਿੰਗ ਨੂੰ ਇਸ ਲੇਅਰ ਦੇ ਉੱਪਰ ਸੈੱਟ ਕਰ ਦੇਵਾਂਗੇ। ਗੋਲ-ਗੋਲ ਘੁਮਾਉਂਦੇ ਹੋਏ ਅਸੀਂ ਇੱਥੇ ਮਠਿਆਈ ਨੂੰ ਗੋਲ ਸ਼ੇਪ ਦੇ ਲਵਾਂਗੇ। ਤਿਆਰ ਕੀਤੇ ਹੋਏ ਇਸ ਸਾਰੇ ਮਿਸ਼ਰਣ ਨੂੰ ਅਸੀਂ ਇੱਕ ਘੰਟੇ ਦੇ ਲਈ ਫ੍ਰਿਜ ਦੇ ਵਿੱਚ ਰੱਖ ਦੇਵਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਸੈੱਟ ਹੋ ਜਾਵੇ ਤੇ ਸਾਡੀ ਮਠਿਆਈ ਸੈੱਟ ਹੋ ਕੇ ਜੰਮ ਜਾਵੇ। ਇੱਕ ਘੰਟੇ ਬਾਅਦ ਅਸੀਂ ਹੁਣ ਆਪਣੀ ਮਠਿਆਈ ਨੂੰ ਚਾਕੂ ਦੇ ਨਾਲ ਕੱਟ ਲਵਾਂਗੇ। ਇੱਥੇ ਸਾਡੀ ਬਹੁਤ ਹੀ ਟੇਸਟੀ ਮਠਿਆਈ ਬਣ ਕੇ ਤਿਆਰ ਹੋ ਗਈ ਹੈ। ਬਾਜ਼ਾਰ ਦੀ ਮਠਿਆਈ ਨਾਲੋਂ ਕਿਤੇ ਵੱਧ ਟੇਸਟੀ ਅਤੇ ਹੈਲਦੀ ਹੁੰਦੀ ਹੈ। ਤੁਸੀਂ ਵੀ ਆਪਣੇ ਘਰ ਦੇ ਵਿੱਚ ਸੇਮ ਇਸ ਤਰੀਕੇ ਨਾਲ ਇਹ ਮਠਿਆਈ ਜ਼ਰੂਰ ਬਣਾਇਓ। ਜੇਕਰ ਤੁਹਾਨੂੰ ਇਹ ਮਠਿਆਈ ਬਣਾਉਣ ਦੀ ਰੈਸਪੀ ਪਸੰਦ ਆਈ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਅਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ।